ਵੇਖੀਂ ਦਿਲਾ ਇੱਕ ਦਿਨ ਆਉਣਾ, ਸੁਨਸਾਨ ਦਿਸਣਗੇ ਵਿਹੜੇ। ਪੁੱਤ ਮਾਵਾਂ ਦੇ ਮੁੜਨੇ ਨਹੀਂਓ, ਪੱਕੇ ਹੋ ਗਏ ਜਿਹੜੇ। ਉਹ ਖਾਲੀ ਹੋ ਜੂ ਕੁੱਖ ਧਰਤੀ ਦੀ, ਮੁੱਕ ਜਾਣੇ ਸਭ ਪਾਣੀ। ਰੋਜ਼ ਜਹਾਜ਼ ਤੇ ਚੜ੍ਹਦੀ ਵੇਖੀ ਰੋਂਦੀ ਮੈਂ ਜਵਾਨੀ। ਉਹ ਸਿਰਾਂ ਤੋਂ ਚੁੰਨੀ ਉੜਦੀ ਉੜਦੀ ਖੰਭ ਲਾ ਕੇ ਉੱਡ ਗਈ। ਧੀਆਂ ਦੀ ਉਹ ਸ਼ਰਮ ਹਯਾ ਹੁਣ ਲੱਗਦਾ ਕਿਤੇ ਡੁੱਬ ਗਈ। ਉਹ ਫੈਸ਼ਨਾਂ ਪੱਟੀ ਕੌਮ ਮੇਰੀ ਨੂੰ ਵਿਰਸਾ ਦਿੱਤਾ ਗਵਾ। ਸਿੱਖੀ ਸਿਦਕ ਹੁਣ ਲੱਭਣਾ ਔਖਾ, ਚੱਲਦੀ ਪੁੱਠੀ ਹਵਾ। ਉਹ ਖੰਡੇ ਵਾਲੀ ਪਹੁਲ ਕਿਸੇ ਨੇ ਹੁਣ ਮੂੰਹ ਨੂੰ ਲਾਉਣੀ ਨਹੀਂ। ਪੱਗ ਬੰਨ੍ਹਣੀ ਤਾਂ ਦੂਰ ਦੀ ਗੱਲ, ਫੋਟੋ ਵੀ ਹੁਣ ਆਉਣੀ ਨਹੀਂ।